ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਨਕੇਲ ਕੱਸਣ ਦੇ ਲਈ ਜਿੱਥੇ ਐਸਐਸਪੀ ਬਠਿੰਡਾ ਦੀਪਕ ਪਾਰਕ ਦੇ ਹੁਕਮਾਂ ਤੇ ਚੱਲਦਿਆਂ ਹੋਇਆਂ ਉਪ ਕਪਤਾਨ ਬਠਿੰਡਾ ਪੁਲਿਸ ਰੂਰਲ ਮਨਜੀਤ ਸਿੰਘ ਦੀ ਅਗਵਾਈ ਦੇ ਵਿੱਚ ਸ਼ਰਾਰਤੀ ਅਨਸਰਾਂ ਤੇ ਕਾਰਵਾਈ ਕਰਦਿਆਂ ਇੰਚਾਰਜ ਚੌਂਕੀ ਇੰਡਸਟਰੀਅਲ ਏਰੀਆ ਬਠਿੰਡਾ ਨੇ ਗੁਰਦੁਆਰਾ ਸਾਹਿਬ ਜੰਡਾਲੀ ਸਰ ਕੋਟ ਸ਼ਮੀਰ ਵਿਖੇ ਚੋਰੀ ਹੋਏ ਬੈਟਰੀ ਤੇ ਇਨਵਰਟਰ ਸੰਬੰਧੀ ਮੁਕੱਦਮਾ ਦਰਜ ਕੀਤਾ। ਦੱਸਦੇ ਕਿ 9 ਮਹਿਲਾਵਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਤੇ ਇਸ ਦੇ ਵਿੱਚ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ। ਦੱਸਦੀ ਕਿ ਔਰਤਾਂ ਦਾ ਇੱਕ ਗਰੋਹ ਜੋ ਕਿ ਖੇਤਾਂ ਦੇ ਵਿੱਚੋਂ ਇਹ ਜਿਹੜਾ ਸਮਾਨ ਲੁਕੋ ਕੇ ਰੱਖ ਦਿੰਦਾ, ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵੱਲੋਂ ਆਸ-ਪਾਸ ਦੇ ਕਈ ਇਲਾਕੇ ਦੇ ਵਿੱਚ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਤੇ ਚੋਰੀ ਹੋਇਆ ਸਮਾਨ ਸੁੰਨਸਾਨ ਤੇ ਬੇਆਬਾਦ ਥਾਵਾਂ ਤੇ ਲੁਕਾ ਦਿੰਦੇ ਨੇ ਤੇ ਬਾਅਦ ਦੇ ਵਿੱਚ ਉੱਥੋਂ ਲੈ ਜਾਂਦੇ ਨੇ। ਤਾਂ ਇਹ ਗਿਰੋਹ ਰਾਤ ਦੇ ਸਮੇਂ ਵਹੀਕਲਾਂ ਤੇ ਮਰਦ ਸਾਥੀਆਂ ਦੇ ਨਾਲ ਆਉਂਦਾ ਹੈ ਤੇ ਸਮਾਨ ਚੁੱਕ ਕੇ ਲੈ ਜਾਂਦਾ ਹੈ ਤੇ ਫਿਰ ਉਸ ਨੂੰ ਵੇਚ ਕੇ ਖੁਰਦ-ਬੁਰਦ ਕਰ ਦਿੰਦਾ ਹੈ। ਜਿਸ ਦੇ ਤਹਿਤ ਹੁਣ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਪੱਕਾ ਨਾਕਾ ਲਗਾ ਕੇ ਇੱਕ ਆਟੋ ਰਿਕਸ਼ਾ ਦੇ ਵਿੱਚ ਸਵਾਰ ਇਸ ਗਿਰੋਹ ਦਾ ਪਰਦਾਫਾਸ਼ ਕਰ ਦਿੱਤਾ ਗਿਆ। ਦੱਸਦੇ ਕਿ ਗਿਰੋਹ ਦੇ 10 ਮੈਂਬਰ ਜਿਹੜੇ ਨੇ ਉਹ ਗ੍ਰਿਫਤਾਰ ਹੋਏ ਨੇ, ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ।
ਮਾਨਯੋਗ ਸ੍ਰੀ ਗੌਰਵ ਯਾਦਵ ਸਾਹਿਬ ਡੀਜੀਪੀ ਪੰਜਾਬ, ਸ੍ਰੀ ਸੁਰਿੰਦਰਪਾਲ ਸਿੰਘ ਏਡੀਜੀਪੀ ਸਾਹਿਬ ਬਠਿੰਡਾ ਰੇਂਜ, ਸ੍ਰੀ ਦੀਪ ਪ੍ਰੀਤ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਨਜੀਤ ਸਿੰਘ ਡੀਐਸਪੀ ਸਾਹਿਬ ਰੂਰਲ ਜੀ ਦੀ ਸੁਪਰਵਿਜ਼ਨ ਅਧੀਨ ਮਾੜੇ ਅਨਸਰਾਂ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਸਦਰ ਬਠਿੰਡਾ ਦੇ ਏਰੀਏ ਚੌਂਕੀ ਇੰਡਸਟਰੀ ਏਰੀਆ ਵਿੱਚ ਮਾਨਯ ਐਸਆਈ ਪਰਮਜੀਤ ਸਿੰਘ ਮਾੜੇ ਅਨਸਰਾਂ ਦੀ ਤਲਾਸ਼ ਦੇ ਸੰਬੰਧ ਵਿੱਚ ਹੈਡਾਂ ਪਰ ਮੌਜੂਦ ਸੀ, ਤਾਂ ਮੇਰੇ ਪਾਸ 8/6/24 ਨੂੰ ਮਨਪ੍ਰੀਤ ਸਿੰਘ ਪੁੱਤਰ ਸੁਖਦੇਵ ਸਿੰਘ, ਪ੍ਰਧਾਨ ਗੁਰਦੁਆਰਾ ਸਾਹਿਬ ਜੰਡਾਲੀ ਸਰ ਨੇ ਆ ਕੇ ਇਤਲਾਹ ਦਿੱਤੀ ਕਿ 7/6/24 ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਈਆਂ 8-9 ਔਰਤਾਂ ਊਸ਼ਾ, ਸ਼ਰਬਤੀ, ਸ਼ਾਂਤੀ ਆਦਿ ਜਿਹੜੀਆਂ ਨਾਂ ਲੈ ਰਹੀਆਂ ਸੀ ਆਪਣੇ, ਤੇ ਉਹ ਚਾਹ ਪਾਣੀ ਪੀ ਕੇ ਕੁਝ ਦੇਰ ਰੁਕ ਕੇ ਚਲੇ ਗਈਆਂ ਤੇ ਬਾਅਦ ਵਿੱਚ ਦੇਖਿਆ ਕਿ ਗੁਰਦੁਆਰਾ ਸਾਹਿਬ ਤੋਂ ਇੱਕ ਇਨਵਰਟਰ ਤੇ ਦੋ ਇਨਵਰਟਰ ਦੇ ਬੈਟਰੀ ਗਾਇਬ ਹਨ। ਇਸ ਕਰਕੇ ਉਹਨਾਂ ਦੀ ਸਟੇਟਮੈਂਟ ਤੇ ਮੁਕੱਦਮਾ ਨੰਬਰ 62 ਮਿਤੀ 8/6/24 ਅੰਡਰ ਸੈਕਸ਼ਨ 380, 149 ਆਈਪੀਸੀ ਦਰਜ ਕਰਕੇ ਮੇਰੇ ਵੱਲੋਂ ਤਫਤੀਸ਼ ਸ਼ੁਰੂ ਕੀਤੀ ਗਈ ਸੀ, ਜੋ ਕੱਲ੍ਹ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਖੇਤਾ ਬਸਤੀ ਬਠਿੰਡਾ ਤੇ ਕੱਚੀ ਕਲੋਨੀ ਬਠਿੰਡਾ ਆਦਿ ਤੋਂ ਕੁਝ ਔਰਤਾਂ ਨੇ ਇੱਕ ਗਰੋਹ ਬਣਾਇਆ ਹੋਇਆ ਹੈ, ਜੋ ਚੌਂਕੀ ਕੋਟ ਸ਼ਮੀਰ ਦੇ ਏਰੀਆ ਵਿੱਚ ਆਸ-ਪਾਸ ਤੋਂ ਦਿਨ ਸਮੇਂ ਚੋਰੀ ਕਰਕੇ ਸਮਾਨ ਸੁੰਨਸਾਨ ਥਾਵਾਂ ਪਰ ਤੇ ਝਾੜੀਆਂ ਵਿੱਚ ਲੁਕਾ ਕੇ ਰੱਖ ਦਿੰਦੀਆਂ ਹਨ ਅਤੇ ਰਾਤ ਨੂੰ ਕਿਸੇ ਵਹੀਕਲ ਤੇ ਆ ਕੇ ਆਪਣੇ ਹੋਰ ਸਾਥੀਆਂ ਨਾਲ ਉਹ ਸਮਾਨ ਚੁੱਕ ਕੇ ਲੈ ਜਾਂਦੀਆਂ ਹਨ, ਜਿਸ ਤੇ ਬੀਤੀ ਰਾਤ ਤਲਵੰਡੀ ਸਾਬੋ ਰੋਡ ਤੇ ਹੈਡਾਂ ਪਰ ਨਾਕਾਬੰਦੀ ਕੀਤੀ ਗਈ ਸੀ, ਤਾਂ ਇੱਕ 3 ਵੀਲਰ ਜਿਸ ਵਿੱਚ 8-9 ਔਰਤਾਂ ਸਵਾਰ ਸੀ, ਉਹ ਮੌਕਾ ਪਰ ਆਈਆਂ, ਜਿਨ੍ਹਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਨਾਕੇ ਤੋਂ 3 ਵੀਲਰ ਭਜਾਉਣ ਦੀ ਕੋਸ਼ਿਸ਼ ਕੀਤੀ, ਜਿਸ ਤੇ 3 ਵੀਲਰ ਅੱਗੇ ਜਾ ਕੇ ਇੱਕ ਦਰਖਤ ਨਾਲ ਟਕਰਾ ਗਿਆ ਅਤੇ ਪਲਟ ਗਿਆ, ਜਿਸ ਨਾਲ ਕੁਝ ਔਰਤਾਂ ਦੇ ਮਾਮੂਲੀ ਸੱਟਾਂ ਵੀ ਲੱਗੀਆਂ, ਜਿਨ੍ਹਾਂ ਨੂੰ ਮੌਕਾ ਤੋਂ ਕਾਬੂ ਕਰਕੇ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਉਕਤ ਗੁਰਦੁਆਰਾ ਜੰਡਾਲੀ ਸਾਹਿਬ ਤੋਂ ਕੀਤੀ ਹੋਈ ਚੋਰੀ ਨੂੰ ਮੰਨਿਆ ਅਤੇ ਨਿਸ਼ਾਨਦੇਹੀ ਕਰਕੇ ਬਾਕੀ ਹੋਰ ਕੀਤੀਆਂ ਹੋਈਆਂ ਚੋਰੀਆਂ ਦਾ ਸਮਾਨ ਵੀ ਆਸ-ਪਾਸ ਜੋ ਝਾੜੀਆਂ ਵਿੱਚ ਲੁਕਾ ਕੇ ਛੁਪਾ ਕੇ ਰੱਖਿਆ ਹੋਇਆ ਸੀ, ਉਹ ਬਰਾਮਦ ਕਰਾਇਆ। ਇਹਨਾਂ ਕੋਲੋਂ ਦੋ ਇਨਵਰਟਰ ਦੇ ਬੈਟਰੇ, ਇੱਕ ਇਨਵਰਟਰ, ਦੋ ਗੱਡੀ ਦੇ ਰਿਮ, ਦੋ ਪੱਖੇ ਛੱਤ ਵਾਲੇ ਤੇ ਇੱਕ ਫਰਿੱਜ ਆਦਿ ਚੋਰੀ ਕੀਤਾ ਹੋਇਆ ਸਮਾਨ ਬਰਾਮਦ ਕੀਤਾ ਗਿਆ ਹੈ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਨ੍ਹਾਂ ਕੋਲੋਂ ਹੋਰ ਵੀ ਕਾਫੀ ਚੋਰੀਸ਼ੁਦਾ ਸਮਾਨ ਬਰਾਮਦ ਹੋਣ ਦੀ ਸੰਭਾਵਨਾ ਹੈ।